Phaghwara ਦੇ ਬਾਂਸਾਂਵਾਲਾ ਬਾਜ਼ਾਰ 'ਚ ਮੌਜੂਦ ਗੁਰਦੁਆਰਾ ਪਾਤਸ਼ਾਹੀ ਛੇਵੀਂ ਚੌੜਾ ਖੂਹ ਵਿਖੇ ਬੀਤੀ ਰਾਤ ਗੁਰੂ ਘਰ 'ਚ ਬੇਅਦਬੀ ਦੀ ਮਨਸਾ ਨਾਲ ਦਾਖਲ ਹੋਏ ਇੱਕ ਅਣਪਛਾਤੇ ਵਿਅਕਤੀ ਦਾ ਕਤਲ ਕਰ ਦਿੱਤੇ ਜਾਣ ਦੀ ਖਬਰ ਹੈ।
ਬੋਲ।
ਭਾਜੀ, ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤੇ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਜਾਨ ਬਚਾਏਗਾ ਆਪਣੀ ਬਚਾਏਗਾ। ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
2-3 ਹਜ਼ਾਰ ਰੁਪਈਆ ਸੀਗਾ।
2-3 ਹਜ਼ਾਰ?
2-3 ਹਜ਼ਾਰ।
ਤੇ ਕੀ ਕਰਨਾ, ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਤੁਹਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਕਿਹਾ ਸੀ?
ਕੀ? ਆਹੋ, ਇਹ ਚੀਜ਼ਾਂ ਔਰ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ, ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ।
ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਹਾਨੂੰ ਪਤਾ ਯਾਰ, ਉਹੀ ਗਾਲਾਂ ਔਰ ਉੱਤੋਂ ਦੀ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ। ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।
ਜਥੇਬੰਦੀਆਂ ਦੀ ਸਾਂਝੇ ਤੌਰ ਤੇ ਐਡਮਿਨਿਸਟ੍ਰੇਸ਼ਨ ਨਾਲ ਜੋ ਗੱਲ ਹੋਈ ਆ, ਇੱਕ ਤਾਂ ਇਸ ਕੇਸ ਦੇ ਵਿੱਚ ਇੱਕ FIR ਦਰਜ ਹੋਈ ਆ 12 ਨੰਬਰ 2024 ਦੇ ਇਸੇ ਥਾਣਾ ਸਿਟੀ ਦੇ ਵਿੱਚ 304 ਤੇ 295 ਏ ਦੇ ਅੰਡਰ। ਸੋ ਪੁਲਿਸ ਨੇ ਪਹਿਲੇ ਹੀ ਇਨੀਸ਼ੀਅਲ ਇਨਕੁਆਇਰੀ ਦੇ ਵਿੱਚ ਇਹ ਗੱਲ ਮੰਨ ਲਈ ਹੈ ਕਿ ਜਿਹੜਾ ਬੰਦਾ ਸੀ ਉਹ ਬੇਅਦਬੀ ਕਰਨ ਦੀ ਨੀਅਤ ਨਾਲ ਆਇਆ ਸੀ, ਇਸ ਕਰਕੇ ਉੱਤੇ 295 ਏ ਲੱਗੀ ਆ ਔਰ ਐਕਸੀਡੈਂਟਲ ਡੈਥ ਕਰਕੇ ਜਿਹੜਾ ਇਹ ਸੈਲਫ ਡਿਫੈਂਸ ਦੇ ਵਿੱਚ ਮਰਡਰ ਹੋਇਆ, ਇਹ 304 ਉਹ ਸੈਕਸ਼ਨ 'ਚ ਲੱਗ ਗਿਆ। ਉਹਦੇ ਨਾਲ ਜਿਹੜੀ ਸਾਡੀ ਵੱਡੀ ਡਿਮਾਂਡ ਸੀ ਕਿ ਦਰਬਾਰ ਸਾਹਿਬ ਦੀ ਘਟਨਾ ਵਾਂਗ ਤੇ ਕਪੂਰਥਲੇ ਦੀ ਘਟਨਾ ਵਾਂਗ ਇਸ ਬੰਦੇ ਦੀ ਕੋਈ ਆਇਡੈਂਟੀਟੀ ਨਹੀਂ, ਇਹ ਬੰਦੇ ਕਿੱਥੋਂ ਆਉਂਦੇ ਨੇ ਔਰ ਇਹਨਾਂ ਨੂੰ ਗੁਰਦੁਆਰਿਆਂ ਦਾ ਰਾਹ ਪਤਾ ਲੱਗਦਾ, ਇਹਨਾਂ ਦਾ ਆਧਾਰ ਕਾਰਡ ਤੱਕ ਦਾ ਡਾਟਾ ਜਿਹੜਾ ਆ ਉਹ ਡਿਲੀਟ ਹੁੰਦਾ। ਜਿਹੜੀ ਦਰਬਾਰ ਸਾਹਿਬ ਬੇਅਦਬੀ ਹੋਈ ਸੀਗੀ, ਉਹਦੇ ਵਿੱਚ ਇੱਕ ਸਿੱਟ ਬਣਾਈ ਸੀ ਉਦੋਂ ਦੇ ਹੋਮ ਮਿਨਿਸਟਰ ਨੇ, ਜਿਹਨੇ ਕਿ 45 ਦਿਨਾਂ ਦੇ ਵਿੱਚ ਵੀ ਦੱਸਣਾ ਸੀ ਵੀ ਜਿਹਨੇ ਦਰਬਾਰ ਸਾਹਿਬ ਆ ਕੇ ਬੇਅਦਬੀ ਕੀਤੀ ਉਹ ਬੰਦਾ ਕੌਣ ਸੀ। ਅੱਜ ਤੱਕ ਉਸ ਬੰਦੇ ਦਾ ਉਹ ਸਿੱਟ ਨਾਮ ਤੱਕ ਨਹੀਂ ਪਤਾ ਕਰ ਪਾਈ, ਇਨਵੈਸਟੀਗੇਸ਼ਨ ਤਾਂ ਬਹੁਤ ਦੂਰ ਦੀ ਗੱਲ। ਸੋ ਸਾਨੂੰ ਖਦਸ਼ਾ ਹੈ ਇਸ ਕੇਸ ਦੇ ਵਿੱਚ ਵੀ ਇਦਾਂ ਹੋ ਸਕਦਾ, ਕਿਉਂਕਿ ਅਸੀਂ ਐਡਮਿਨਿਸਟ੍ਰੇਸ਼ਨ ਕੋਲੋਂ ਪੁੱਛਿਆ ਸੀ ਵੀ ਤੁਹਾਡਾ ਮਿਨੀਮਮ ਟਾਈਮ ਕੀ ਆ ਜਦੋਂ ਤੁਸੀਂ ਸਾਨੂੰ ਇਹ ਦੱਸੋਗੇ ਕਿ ਇਹ ਬੰਦਾ ਕੌਣ ਸੀ, ਇਹਨੂੰ ਕਿਹਨੇ ਭੇਜਿਆ। ਇਹ ਕੋਈ ਕੋਇਨਸੀਡੈਂਸ ਨਹੀਂ ਹੈਗਾ, ਇਹ ਕਨਸਪੀਰੇਸੀ ਹੈ। ਔਰ ਇਹ ਕਨਸਪੀਰੇਸੀ ਜਿਹੜੀ ਆ ਇਹ ਲਗਾਤਾਰ ਚੱਲ ਰਹੀ ਆ। ਸਟੇਟ ਦਾ ਕੋਈ ਚਿਹਰਾ ਨਹੀਂ ਹੁੰਦਾ। ਸੋ ਇਹ ਸਟੇਟ ਦੇ ਪਿਆਦੇ ਜਿਹੜੇ ਬਾਰ-ਬਾਰ ਸਿੱਖਾਂ ਨੂੰ ਭੜਕਾ ਰਹੇ ਆ ਔਰ ਸਿੱਧਾ ਦਿਲ ਤੇ ਹਮਲਾ ਕਰ ਰਹੇ ਆ, ਕਿਉਂਕਿ ਉਹ ਚਾਹੁੰਦੇ ਨੇ ਵੀ ਸਿੱਖ ਕੋਈ ਵੱਡਾ ਐਜੀਟੇਸ਼ਨ, ਕੋਈ ਵੱਡਾ ਰਿਐਕਸ਼ਨ ਦੇਣ, ਜਿਹਦੇ ਕਰਕੇ ਬਾਰ-ਬਾਰ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਇਹ ਬੇਅਦਬੀਆਂ ਕਰਾਈਆਂ ਜਾਂਦੀਆਂ। ਜੇ ਬੰਦਾ ਫੜਿਆ ਜਾਂਦਾ ਤੇ ਉਹਨੂੰ ਮੈਂਟਲੀ ਡਿਸਟਰਬ ਸਾਬਤ ਕੀਤਾ ਜਾਂਦਾ, ਜੇ ਮੌਕੇ ਤੇ ਮਾਰ ਦਿੱਤਾ ਜਾਂਦਾ ਤੇ ਉਹਦਾ ਆਧਾਰ ਕਾਰਡ, ਉਹਦਾ ਨਾਮ ਤੱਕ ਵੀ ਇਹ ਸਟੇਟ ਪਤਾ ਨਹੀਂ ਕਰ ਪਾਉਂਦੀ।
ਸੁਖਦੇਵ ਜੀ, ਬਾਰ-ਬਾਰ ਇਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ, ਬੇਅਦਬੀ ਦੇ ਮਾਮਲੇ ਆ ਰਹੇ ਆ, ਜੇ ਇਸ ਮਾਮਲੇ ਦੇ ਵਿੱਚ ਵੀ ਉਸ ਬੰਦੇ ਦੀ ਸ਼ਨਾਖਤ ਨਹੀਂ ਹੁੰਦੀ, ਤੁਸੀਂ
ਇਹ 7 ਦਿਨ ਦਾ ਟਾਈਮ ਪ੍ਰਸ਼ਾਸਨ ਨੇ ਮੰਗ ਕੇ ਲਿਆ ਜੀ, ਅਸੀਂ ਨਹੀਂ ਦਿੱਤਾ।
ਤੁਹਾਡਾ ਅਗਲਾ ਸਟੈਪ ਕੀ ਹੋਏਗਾ?
7 ਦਿਨ ਬਾਅਦ ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਕਮੇਟੀ ਸਾਡੇ ਨਾਲ ਲਗਾਤਾਰ ਰਾਬਤਾ ਰੱਖੇ। 7 ਦਿਨ ਬਾਅਦ ਪ੍ਰਸ਼ਾਸਨ ਦਾ ਇੱਕ ਹਫ਼ਤੇ ਦੀ ਇਨਵੈਸਟੀਗੇਸ਼ਨ ਰਿਪੋਰਟ ਦੇਖੀ ਜਾਊਗੀ ਵੀ ਉਹਨਾਂ ਨੇ ਕੀਤਾ ਕੀ। ਜੇ ਨਹੀਂ ਤਾਂ ਅਗਲੀ ਸਾਰੀਆਂ ਜਥੇਬੰਦੀਆਂ ਰਲ ਕੇ ਅਗਲਾ ਫੈਸਲਾ ਲੈ ਕੇ ਫਿਰ ਇਹਨੂੰ ਇਹੋ ਜਿਹਾ ਐਜੀਟੇਸ਼ਨ ਦਿਆਂਗੇ ਇਸ ਫਗਵਾੜੇ ਨੂੰ ਵੀ ਦੁਆਬੇ 'ਚ ਕਿਤੇ ਛੇਤੀ ਕਿਤੇ ਕੋਈ ਜਿਹੜੀ ਕੋਈ ਪੁਲਿਸ ਹੈ, ਇਹਦੀ ਕੋਈ ਨੈਗਲੀਜੈਂਸੀ ਨਾ ਵਰਤੇ ਬੇਅਦਬੀ ਦੇ ਕੇਸ ਦੇ ਵਿੱਚ।
ਕਿਉਂਕਿ ਸੁਖਦੇਵ ਜੀ, ਪਹਿਲਾਂ ਦੋ ਵਾਰੀ ਪਹਿਲਾਂ ਵੀ ਬੇਅਦਬੀ ਹੋ ਚੁੱਕੀ ਹੈ ਤੇ ਉਦੋਂ ਵੀ ਆਪਾਂ ਮੀਟਿੰਗਾਂ ਕੀਤੀਆਂ ਸੀਗੀਆਂ, ਪਰ ਉਹਦੇ ਵਿੱਚ ਵੀ ਕੋਈ
ਦੇਖੋ, ਜਦੋਂ ਸੜਕਾਂ ਤੇ ਗੁਟਕਾ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਦੋ ਵਾਰ ਹੋਈ ਫਗਵਾੜੇ ਦੇ ਵਿੱਚ, ਤੇ ਪੁਲਿਸ ਉਹਦਾ ਕੋਈ ਪਤਾ ਨਹੀਂ ਕਰ ਪਾਈ, ਜਦ ਕਿ ਉਹ ਏਰੀਆ ਸਰਵੇਲੀਅੰਸ ਦੇ ਵਿੱਚ ਸੀਗਾ। ਫਗਵਾੜੇ ਦੀ ਕਾਰਪੋਰੇਸ਼ਨ ਨੇ, ਐਡਮਿਨਿਸਟ੍ਰੇਸ਼ਨ ਨੇ ਥਾਂ ਥਾਂ ਤੇ ਕੈਮਰੇ ਲਾਏ ਹੋਏ ਆ, ਉਹਦੇ ਬਾਵਜੂਦ ਉਹ ਦੋਸ਼ੀ ਨਹੀਂ ਫੜਿਆ ਗਿਆ। ਇਸੇ ਕਰਕੇ ਜਦੋਂ ਸੜਕ ਕੰਢੇ ਉਜਾੜ ਦੇ ਵਿੱਚ ਬੇਅਦਬੀ ਹੋਈ, ਦੋਸ਼ੀ ਫੜਿਆ ਨਹੀਂ ਗਿਆ, ਉਹਦੀ ਸ਼ਹਿ ਤੇ ਅੱਜ ਇਹ ਗੁਰਦੁਆਰਾ ਦੇ ਅੰਦਰ ਤੱਕ ਵੜ ਆਏ। ਸੋ ਇਹ ਇੱਕ ਸੇਵਾਦਾਰ ਦੀ ਅਕਲਮੰਦੀ ਕਹਿ ਲਓ, ਇਹ ਕੋਇਨਸੀਡੈਂਸ ਕਹਿ ਲਓ ਵੀ ਉਹਨੂੰ ਪਤਾ ਲੱਗ ਗਿਆ ਕਿ ਬਾਥਰੂਮ ਦੇ ਅੰਦਰ ਕੋਈ ਲੁਕਿਆ ਹੋਇਆ। ਅਦਰਵਾਈਜ਼ ਇਹ ਸਾਰਾ ਕਾਂਡ ਬੇਅਦਬੀ ਹੋਣ ਤੋਂ ਬਾਅਦ ਇਹ ਸਾਰਾ ਕੁਝ ਹੋਣਾ ਸੀ।
ਸੁਖਦੇਵ ਇਹ ਸਾਹਮਣੇ ਆਇਆ ਕੁਝ ਵੀ ਬੰਦਾ ਐਂਟਰੀ ਕਦੋਂ ਕੀਤੀ ਇਹਨੇ ਕੋਈ?
ਸੋ ਇਹ ਸਾਡੇ ਲਈ ਬੜੀ ਨਮੋਸ਼ੀ ਦੀ ਗੱਲ ਹੈ। ਇਹ ਤਕਰੀਬਨ 10:10 ਤੇ ਗੁਰਦੁਆਰਾ ਸਾਹਿਬ ਐਂਟਰ ਕਰਦਾ ਔਰ 1 ਵੱਜ ਕੇ ਕੁਝ ਮਿੰਟ ਤੇ ਬਾਥਰੂਮ ਦੇ ਅੰਦਰੋਂ ਜਦੋਂ ਸੇਵਾਦਾਰ ਉੱਥੇ ਜਾਂਦੇ ਤਾਂ ਉਦੋਂ ਟਰੇਸ ਹੁੰਦਾ ਵੀ ਅੰਦਰ ਕੋਈ ਲੁਕਿਆ ਹੋਇਆ।
ਕੀ ਲੱਗਦਾ ਇੰਨਾ ਚਿਰ ਬਾਥਰੂਮ 'ਚ ਇੰਨਾ ਚਿਰ ਬਾਥਰੂਮ
ਇਹ ਇਕੱਲਾ ਸੀਗਾ। ਇਹਦੇ ਕੋਲੋਂ ਸਿਰਫ ਇੱਕ ਮੋਬਾਈਲ ਨੰਬਰ ਜਿਹੜਾ ਉਹ ਮਿਲਿਆ, ਕੋਈ ਆਧਾਰ ਕਾਰਡ ਨਹੀਂ, ਕੋਈ ਡਾਕੂਮੈਂਟ ਨਹੀਂ, ਕੋਈ ਫਾਲਤੂ ਕੱਪੜਾ ਨਹੀਂ, ਕੋਈ ਬੈਗ ਨਹੀਂ। ਸੋ ਇਹ ਬਾਰ-ਬਾਰ ਆਪਣੀਆਂ ਸਟੇਟਮੈਂਟਸ ਬਦਲ ਰਿਹਾ, ਪਰ ਇੱਕ ਕਨਫੈਸ਼ਨਲ ਸਟੇਟਮੈਂਟ ਜਿਹੜੀ ਮੀਡੀਆ ਨੂੰ ਜੇ ਤੁਸੀਂ ਕਹੋ ਅਸੀਂ ਦੇ ਵੀ ਦਿਆਂਗੇ, ਅਦਰਵਾਈਜ਼ ਉਹ ਆ ਵੀ ਚੁੱਕੀ ਮੀਡੀਆ 'ਚ, ਜਿੱਥੇ ਮੰਨ ਰਿਹਾ ਕਿ ਮੈਨੂੰ ਕਿਸੇ ਦੁਸਾਂਝਾਂ ਦੇ ਕਿਸੇ ਵਿਅਕਤੀ ਨੇ, ਕਿਉਂਕਿ ਅਸੀਂ ਨਾਂ ਨਹੀਂ ਲੈਂਦੇ ਵੀ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ, ਵੀ ਮੈਨੂੰ ਕੁਝ ਪੈਸਿਆਂ ਦਾ ਲਾਲਚ ਦੇ ਕੇ ਇੱਥੇ ਭੇਜਿਆ ਗਿਆ ਸੀ ਔਰ ਮੈਨੂੰ ਕਿਹਾ ਗਿਆ ਸੀ ਉੱਥੇ ਜਾ ਕੇ ਉਥਲ-ਪੁਥਲ ਮਚਾਓ। ਉਥਲ-ਪੁਥਲ ਦਾ ਮਤਲਬ ਆ ਵੀ ਥੱਲੇ ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਿਹਾ ਔਰ ਇਹ ਥੱਲੜੇ ਬਾਥਰੂਮ ਦੇ ਵਿੱਚ ਲੁਕਿਆ ਦਾ ਮਤਲਬ ਵੀ ਉੱਥੇ ਜਾ ਕੇ ਇਹਨੇ ਉੱਥੇ ਕੋਈ ਹਿਲਜੁਲ ਕਰਨੀ ਸੀ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵੀ ਇਹ ਵੀ ਗੱਲ ਉਹ ਕਿਹਾ ਵੀ ਜਿਹਨੇ ਮੈਨੂੰ ਭੇਜਿਆ ਉਹਨੇ ਮੈਨੂੰ ਇਹ ਗੱਲ ਕਹੀ ਆ ਵੀ ਤੂੰ ਜੋ ਵੀ ਕਰਨਾ ਆਪਣੇ ਰਿਸਕ ਤੇ ਕਰ। ਪਰ ਉਹ ਆਪਣਾ ਨਾਂ ਵੀ ਦੱਸ ਗਿਆ ਔਰ ਭੇਜਣ ਵਾਲੇ ਦਾ ਨੰਬਰ ਵੀ ਦੇ ਗਿਆ, ਜਿਹੜੇ ਨੰਬਰ ਪ੍ਰਸ਼ਾਸਨ ਨੂੰ ਦੇ ਦਿੱਤੇ ਗਏ ਆ ਤੇ ਉਹ ਅੱਗੋਂ ਇਨਵੈਸਟੀਗੇਸ਼ਨ ਕਰਕੇ ਪ੍ਰਸ਼ਾਸਨ ਦੇ ਹਿਸਾਬ ਨਾਲ ਉਹ ਨੰਬਰ ਸੋਨੀਪਤ ਦਾ ਉਹਨਾਂ ਨੇ FIR 'ਚ ਮੈਂਸ਼ਨ ਕੀਤਾ। ਅਗਲੀ ਇਨਵੈਸਟੀਗੇਸ਼ਨ ਲਈ ਅਸੀਂ 7 ਦਿਨ ਵੇਟ ਕਰਾਂਗੇ।
ਪੰਜਾਬੀ ਲੱਗ ਰਿਹਾ ਜੀ ਇਹ ਕਿ ਪ੍ਰਵਾਸੀ ਲੱਗ ਰਿਹਾ ਜੀ ਇਹ ਜਿਹੜਾ?
ਨਹੀਂ, ਇਹਦੀ ਜਿਹੜੀ ਵੀਡੀਓ ਹੈ, ਕਨਫੈਸ਼ਨ ਦੀ ਵੀਡੀਓ ਆ, ਉਹਦੇ 'ਚ ਪੰਜਾਬੀ 'ਚ ਗੱਲ ਕਰ ਰਿਹਾ।
ਆਪਣਾ ਨਾਮ ਦੱਸ ਰਿਹਾ ਕੋਈ?
ਹਾਂਜੀ, ਨਹੀਂ, ਇਹਨੇ ਕੋਈ ਨਾਂ ਨਹੀਂ ਦੱਸਿਆ।
ਇਹ ਕਲੀਅਰ ਹੋਇਆ ਕਿੱਥੇ ਦਾ ਰਹਿਣ ਵਾਲਾ ਸੀ ਇਹ?
ਨਹੀਂ, ਉਹ ਆਪਣੇ, ਕਿਉਂਕਿ ਉਹਨੇ ਆਪਣੀ ਆਇਡੈਂਟੀਟੀ ਬਾਰ-ਬਾਰ ਚੇਂਜ ਕੀਤੀ। ਪਹਿਲਾਂ ਉਹ ਕਹਿ ਰਿਹਾ ਸੀ ਮੈਂ ਫਗਵਾੜੇ ਦਾ ਰਹਿਣ ਵਾਲਾ, ਮੇਲੀ ਗੇਟ ਦਾ, ਫਿਰ ਉਹਨੇ ਆਪਣਾ ਐਡਰੈਸ ਦੁਸਾਂਝਾ ਦਾ ਦੱਸਿਆ, ਪਰ ਜਿਹੜੇ ਨੰਬਰ ਉਹਨੇ ਦਿੱਤੇ ਉਹ ਹਰਿਆਣੇ ਦੇ ਨੇ।
Thank you. ਪ੍ਰਸ਼ਾਸਨ ਵੱਲੋਂ ਹੁਣ ਗ੍ਰਿਫਤਾਰ ਕੀਤਾ ਗਿਆ ਰਮਨ ਬਾਬਾ ਜੀ ਨੂੰ।
ਫਿਰ ਉਹਨੇ ਹਮਲਾ ਕੀਤਾ ਉਹਨੇ, ਫਿਰ ਇੱਥੇ ਹਮਲਾ ਕੀਤਾ ਰਮਨਦੀਪ ਸਿੰਘ ਦੇ, ਉਹਨੇ ਆਪਣੇ ਡਿਫੈਂਸ ਤੇ ਫਿਰ ਉੱਤੇ ਹਮਲਾ ਕੀਤਾ ਜਿਹਦੇ ਨਾਲ
ਕੀ ਆਪਣੀ ਕੋਈ ਡਿਮਾਂਡ ਹੈਗੀ?
ਉਹਦੇ ਕੋਲ ਕੀ ਹਥਿਆਰ ਸੀਗਾ?
ਇਹਦੇ 'ਚ ਇੱਕ ਚੀਜ਼ ਜਿਹੜੀ ਸਭ ਤੋਂ ਵੱਡੀ ਗੱਲ, ਜਿਹੜਾ ਮੇਨ ਇੰਪੋਰਟੈਂਟ
ਦੇ ਵਿੱਚ ਇੱਕ ਬੰਦੇ को ਮਾਰ ਦਿੱਤਾ ਗਿਆ ਹੈ, ਹੈ ਨਾ?
ਉਹ ਬੰਦਾ ਉੱਥੇ, ਸੋ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤਾਂ ਅਸੀਂ ਦੇਖਿਆ ਕਿ ਉੱਥੇ ਮਤਲਬ ਅੰਦਰ ਕੋਈ ਬੰਦਾ ਹੈਗਾ, ਉਹਦੇ ਨਾਲ ਇੱਕ ਕੋਈ ਆਪਣੇ ਨਿਹੰਗ ਸਿੰਘ ਹੈ। ਤੋ ਅਸੀਂ ਸਾਰਾ ਵੈਰੀਫਾਈ ਕਰਕੇ ਹੁਣ ਪਰਚਾ ਦਰਜ ਕਰਤਾ ਹੈ। ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਹੁਣ ਜਿਹੜੇ ਬੰਦਾ ਹੈ, ਜਿਹਨੂੰ ਅਕਿਊਜ਼ਡ ਹੈ, ਉਹਨੂੰ ਵੀ ਅਰੈਸਟ ਕਰ ਲਿਆ, ਡੈੱਡ ਬੋਡੀ ਵੀ ਚੁਕਾ ਦਿੱਤੀ ਹੈ।
ਮੈਡਮ, ਜਿਹੜਾ
ਜਿਹਦਾ ਮਰਡਰ ਹੋਇਆ, ਪਹਿਚਾਣ ਹੋਈ?
ਮੈਡਮ, ਪਰਚਾ ਹੋਇਆ ਜਿਹੜਾ, ਉਹ ਇਹਨਾਂ ਦਾ ਸਿੱਖ ਸੰਗਤ ਵੱਲੋਂ ਕੀਤਾ ਗਿਆ ਤੇ ਥੋੜਾ ਬਰੀਫਿੰਗ ਕਰ ਦਿਓ ਵੀ ਪਰਚੇ ਦੋ।
ਨਹੀਂ, ਉਹ ਦੇਖੋ, ਸਾਡੀ ਉਹ ਇਨਵੈਸਟੀਗੇਸ਼ਨ ਦਾ ਮੈਟਰ ਹੈ, ਕਿਹਦੇ ਵੱਲੋਂ ਹੋਇਆ, ਕੀ ਹੋਇਆ, ਉਹ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਕੀ ਡਿਟੇਲ ਹੈਗੀ ਹੈ ਨਾ।
ਅੱਛਾ ਜੀ।
ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਭਾਈ ਉੱਥੇ ਇਹ ਹੋਇਆ ਹੈ, ਹੈ ਨਾ। FIR has been registered. ਆਪਾਂ ਡੈਡ ਬੋਡੀ ਮਤਲਬ ਵਹਾਂ ਸੇ ਹਟਾ ਲਈ, it has been sent, ਹੈ ਨਾ। ਔਰ ਜਿਹੜਾ ਬੰਦਾ ਹੈ, ਉਹਨੇ ਆਪਣੀ ਗ੍ਰਿਫਤਾਰੀ ਦਿੱਤੀ ਹੈ, ਹੈ ਨਾ।
ਨਹੀਂ, ਜਿਹੜਾ ਮੈਡਮ
ਪਹਿਚਾਣ ਹੋਈ ਹੈ ਮੈਮ?
ਉਹ we are verifying, that is part of investigation. ਜਦ ਵੀ ਪਤਾ ਲੱਗੂਗਾ, ਅਸੀਂ ਤੁਹਾਨੂੰ ਬਰੀਫ ਕਰਾਂਗੇ।
ਮੈਡਮ, ਜਿਹੜੇ ਤੁਸੀਂ ਨਿਹੰਗ ਸਿੰਘ ਨੂੰ ਲੈ ਕੇ ਆਏ ਹੋ, ਉਹ ਕੌਣ ਹੈ ਜੀ? ਉਹ ਕਿਹੜੀ
ਉਹ ਵੀ ਅਸੀਂ ਨਾ ਤੁਹਾਨੂੰ ਸਾਰੀ ਡਿਟੇਲਸ ਨਾ ਹਲੇ ਨਹੀਂ ਦੱਸ ਸਕਦੇ ਕਿ ਕੌਣ ਹੈ, ਕੀ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਬੰਦਾ ਜਿਹੜਾ ਆਇਆ ਸੀ, ਬੇਅਦਬੀ ਕਰਨ ਲਈ ਆਇਆ ਸੀ ਮੈਡਮ, ਕਿਸ ਪਰਪਸ ਲਈ ਆਇਆ ਸੀ?
ਅਗੇਨ ਵੀ ਆਰ ਵੈਰੀਫਾਈਂਗ, ਹੈ ਨਾ, ਉਹ ਅਸੀਂ ਕਹਿ ਰਹੇ ਨਾ, ਅਸੀਂ ਹੁਣ ਤੋਂ ਅਸੀਂ ਬੰਦਾ ਲੈ ਕੇ ਗਏ ਹਾਂ, ਹੈ ਨਾ, ਅਸੀਂ ਡੈਡ ਬੋਡੀ ਹੈ ਨਾ, ਜਸਟ ਬੀਨ ਅਰੈਸਟਡ। ਦੇਖ ਲਈਏ।
ਮੈਡਮ, ਜਿਹੜੀ FIR ਦਰਜ ਹੋ ਗਈ ਹੈ, FIR ਦੇ ਵਿੱਚ ਅਗਰ ਲੌਜ ਹੀ ਹੋ ਗਿਆ ਹੈਗਾ, ਫਿਰ FIR ਦੇ ਬਾਰੇ
FIR ਦੀ ਤੁਸੀਂ ਕੋ ਤੁਹਾਨੂੰ ਕਾਪੀ ਮਿਲ ਜਾਊਗੀ, ਤੁਸੀਂ ਲੈ ਲਓ, ਹੈ ਨਾ। ਅਸੀਂ ਹੁਣ let me ਸੀ, ਹੈ ਨਾ, ਆਪਾਂ ਸੈਕਸ਼ਨਸ ਜਿਹੜੇ ਵੀ ਲਾਏ ਹੈ, ਉਹ ਤੁਸੀਂ FIR ਦੀ ਕਾਪੀ ਲੈ ਲਓ, ਤੁਹਾਨੂੰ।
ਨਹੀਂ।
ਮੈਡਮ,
ਜਿਹਦਾ ਮਰਡਰ ਹੋਇਆ ਜੀ, ਉਹਦੇ ਹੋਏ
ਪਹਿਚਾਣ ਹੋਈ ਹੈ ਉਹਦੀ?
ਵੀ ਆਰ ਵੈਰੀਫਾਈਂਗ, ਹੈ ਨਾ, ਹਾਲੇ ਤੱਕ ਵੈਰੀਫਾਈ ਕਰ ਰਹੇ ਹਾਂ। ਹਾਲੇ ਤੱਕ I can't ਸੇ ਕਿ ਤੁਸੀਂ ਤੁਹਾਨੂੰ ਕਿ ਕੌਣ ਹੈ, ਕੀ ਹੈ, that is part of investigation.
Madam, police ਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਸੀਗੀ?
ਸੈਕਸ਼ਨ 304 ਲੱਗਾ ਕਿ 302?
We let you, ਹੈ ਨਾ।
ਮੈਮ, ਕਿੰਨੇ ਵਜੇ ਸੂਚਨਾ ਆਈ ਹੈ?
ਕਾਪੀ ਥੋੜੀ ਦੇਰ ਚ ਦੇ ਦਿੰਦੇ ਹਾਂ ਫਿਰ।
ਸੂਚਨਾ
ਮੈਡਮ, ਪੁਲਿਸ ਨੂੰ ਕਿੰਨੇ ਵਜੇ ਇਨਫੋਰਮੇਸ਼ਨ ਪੁਲਿਸ ਨੂੰ ਕਿੰਨੇ
ਸਾਨੂੰ ਗੁਰਦੁਆਰਾ ਸਾਹਿਬ ਤੋਂ ਇਨਫੋਰਮੇਸ਼ਨ ਆਈ ਸੀ।
ਕਿੰਨੇ ਵਜੇ ਆਈ ਸੀ?
ਕਰੀਬ ਸਵੇਰੇ ਆਈ ਹੈ, ਥੋੜਾ ਔਰ ਅਰਲੀ ਮਾਰਨਿੰਗ।
ਪਰ ਉੱਥੇ ਲੋਕਾਂ ਦਾ ਕਹਿਣਾ ਕਿ ਰਾਤ ਨੂੰ 2 ਵਜੇ ਦੇ ਕਰੀਬ ਇਹਦਾ ਕਤਲ ਕੀਤਾ ਗਿਆ ਤੇ ਪੁਲਿਸ ਨੂੰ
ਅਰਲੀ ਮਾਰਨਿੰਗ।
ਦੇਖੋ, ਟਾਈਮ ਜਿਹੜਾ ਜੋ ਤੁਸੀਂ ਪੁੱਛ ਰਹੇ ਹੋ, ਜਿਹੜਾ ਸਵਾਲ ਹੈ, ਟਾਈਮ ਕਿ ਕਿੰਨੇ ਵਜੇ ਇਨਫੋਰਮੇਸ਼ਨ ਆਈ, ਕਿੰਨਾ ਕੁਝ, ਉਹ ਸਾਰਾ is part of investigation. ਅਸੀਂ ਤੁਹਾਨੂੰ ਹੁਣ ਨਹੀਂ ਮਤਲਬ ਕਲੀਅਰਲੀ ਨਹੀਂ ਕਿ ਦੱਸ ਸਕਦੇ, that is matter of investigation. ਸਾਨੂੰ ਇੰਟੀਮੇਸ਼ਨ ਆਈ ਸੀ, ਵੀ ਆਰ ਸੇਇੰਗ ਕਿ ਵੈਰੀ ਅਰਲੀ ਮਾਰਨਿੰਗ ਆਈ ਥੀ, ਹੈ ਨਾ। ਇਦਾਂ ਕਿ ਤੁਸੀਂ ਸਮਝ ਸਕਦੇ ਹੋ ਕਿ ਸਵੇਰਾ, ਤੁਸੀਂ ਕਹਿ ਸਕਦੇ ਹੋ ਕਿ ਸਵੇਰਾ ਹੋ ਰਿਹਾ ਸੀ। ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ। ਜਿੱਦਾਂ ਇੰਟੀਮੇਸ਼ਨ ਆਈ, ਪੁਲਿਸ ਸਾਡੀ ਤੋਂ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ। ਉਹਦੇ ਬਾਅਦ ਤੁਸੀਂ ਜੋ ਹੋਇਆ, ਤੁਸੀਂ ਸਾਰੇ ਦੇਖਿਆ ਹੈ ਕਿ ਉੱਥੇ ਇੱਕ ਬੰਦਾ ਅੰਦਰ ਡੈੱਡ ਬੋਡੀ ਸੀ, ਉਹਦੇ ਨਾਲ ਇੱਕ ਬੰਦਾ ਸੀ। ਆਪਾਂ ਸਾਡੀ ਮੇਨ ਥਾ ਕਿ ਬਈ ਸਾਡਾ ਲਾਅ ਐਂਡ ਆਰਡਰ ਮੈਨੇਜ ਰਹੇ, ਹੈ ਨਾ। ਆਪਾਂ ਤੁਹਾਨੂੰ ਪਤਾ ਹੈ ਗੁਰਪੁਰਬ ਦਾ ਤਿਉਹਾਰ ਚੱਲ ਰਿਹਾ ਹੈ, ਤਾਂ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਅਸੀਂ ਨਾ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ। ਅਸੀਂ ਸਾਡੀ ਉਹੀ ਕੋਸ਼ਿਸ਼ ਰਹੀ ਹੈ ਕਿ ਡੈੱਡ ਬੋਡੀ ਨੂੰ ਹਟਾ ਕੇ ਜਿਹੜਾ ਬੰਦਾ ਹੈ, ਉਹਨੂੰ ਅਰੈਸਟ ਕਰਕੇ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਮੈਡਮ ਇਸ
ਹਾਲੇ ਤੱਕ ਇੱਕੋ ਹੀ ਕੀਤਾ ਹੈ।
ਕੋਈ CCTV ਵਗੈਰਾ ਵੀ ਮੈਮ ਆਈ ਹੈ ਸਾਹਮਣੇ?
ਅਭੀ we can't tell you right now, we are that is part of investigation.
ਇਹਨੇ ਕਿਸ ਵੈਪਨ ਦੇ ਨਾਲ ਉਹਦਾ ਮਰਡਰ ਕੀਤਾ ਜੀ?
ਅਭੀ everything is part of investigation, ਹੈ ਨਾ। ਅਭੀ I am not briefing you regarding ਕ੍ਰਾਈਮ ਹੈ ਨਾ। ਇਹ ਸਾਡੀ ਹੁਣ ਇਹੀ ਬਰੀਫਿੰਗ ਹੈ ਕਿ ਲਾਅ ਐਂਡ ਆਰਡਰ ਬਿਲਕੁਲ ਕਾਇਮ ਹੈ, ਸੁਖ ਸ਼ਾਂਤੀ ਹੈ, ਹੈ ਨਾ? ਗੁਰਦੁਆਰਾ ਦੇ ਵਿੱਚ ਆਰਾਮ ਸੇ ਜਾ ਕੇ ਸੰਗਤ ਦਰਸ਼ਨ ਕਰ ਸਕਦੀ ਹੈ, ਇਹੀ ਹੈ।
ਮੈਮ, ਜਿੱਦਾਂ ਦੱਸਿਆ ਕੋਈ ਪਰਚੀ ਵਗੈਰਾ ਮਿਲੀ ਹੈ, ਕੋਈ ਨੰਬਰ ਵਗੈਰਾ ਉਹਦੇ ਕੋਲੋਂ ਮਿਲੇ ਹੈਗੇ ਕੁਝ?
ਅਭੀ ਇਹ this is all part of investigation. ਹੁਣ ਅਸੀਂ ਤੁਹਾਨੂੰ ਕੁਝ ਨਹੀਂ ਦੱਸ ਸਕਦੇ ਕਿ ਕਿਹੜੇ ਨੰਬਰ ਮਿਲੇ ਜਾਂ ਕਿਹੜੇ ਨੰਬਰ ਨਹੀਂ ਮਿਲੇ। We are on it. ਜਬ ਇਨਵੈਸਟੀਗੇਸ਼ਨ ਪੂਰੀ ਹੋਊਗੀ, ਤੁਹਾਨੂੰ ਪਤਾ ਲੱਗੇਗਾ।
ਕੱਲ ਗੁਰਪੁਰਬ ਹੈ ਤਾਂ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਰਿਲੇਟਡ ਕੀ ਮੈਸੇਜ ਹੈ?
ਇਹੀ ਹੈ ਕਿ ਸ਼ਹਿਰ ਦੇ ਵਿੱਚ ਸੁਖ ਸ਼ਾਂਤੀ ਹੈ, ਤੁਸੀਂ ਆਰਾਮ ਨਾਲ ਆਪਣਾ ਗੁਰਪੁਰਬ ਮਨਾਓ, ਹੈ ਨਾ? ਸਾਰੇ ਗੁਰਦੁਆਰੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਜਾਓ, ਸੰਗਤ ਦਰਸ਼ਨ ਕਰ ਸਕਦੀ ਹੈ, ਕੋਈ ਦਿੱਕਤ ਨਹੀਂ ਹੈ।
ਮੈਡਮ, ਉਹਨਾਂ ਨੇ ਕਿਹਾ 6 ਦਿਨ ਦਾ ਅਲਟੀਮੇਟਮ ਦਿੱਤਾ, ਅਗਰ ਇਹਨਾਂ ਦਾ ਤੁਸੀਂ ਇਨਵੈਸਟੀਗੇਸ਼ਨ ਨਹੀਂ ਕੀਤੀ, ਅਸੀਂ ਕੋਈ ਅੱਗੇ ਪ੍ਰੋਟੈਸਟ ਕਰਾਂਗੇ।
We are investigating.
ਉਹ ਕਹਿੰਦੇ ਵੈਸੇ ਮੈਮ, ਅਸੀਂ ਕਹਿੰਦੇ ਅਰੈਸਟ ਨਹੀਂ ਕਰਵਾਇਆ ਹੈਗਾ। ਜਿਹੜਾ ਨਿਹੰਗ ਸਿੰਘ ਲੈ ਕੇ ਆਏ ਆ, ਉਹ ਕਹਿੰਦੇ ਵੀ ਅਸੀਂ ਅਰੈਸਟ ਨਹੀਂ ਕਰਵਾਇਆ ਹੈਗਾ।
ਚਲਿਏ ਠੀਕ ਹੈ, ਉਹ ਉਹਨਾਂ ਦੀ ਵਰਜਨ ਹੈ ਕਿ ਉਹਨਾਂ ਨੇ ਗ੍ਰਿਫਤਾਰੀ ਆਪਣੀ ਦਿੱਤੀ ਹੈ, ਅਸੀਂ ਸਾਡਾ ਵਰਜਨ ਹੈ ਜੀ।
Thank you.
Further ਕੋਈ ਵੀ ਡਿਵੈਲਪਮੈਂਟ ਆਫੀਸ਼ੀਅਲੀ
ਉਹ ਵੀ ਹੋਗਾ, we will ਹੋਗਾ, ਕੋਈ ਵੀ ਤੁਹਾਡੇ ਇਹਦੇ ਕੇਸ ਦੇ ਵਿੱਚ ਕੋਈ ਡਿਵੈਲਪਮੈਂਟ ਹੋਗਾ, ਅਸੀਂ ਤੁਹਾਨੂੰ ਦੱਸਣਗੇ ਕੋਈ। ਔਰ ਬਾਕੀ ਸੁਖ ਸ਼ਾਂਤੀ ਹੈ, ਤੁਸੀਂ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦਿਓ, ਇੱਥੇ ਕੋਈ ਪ੍ਰੋਬਲਮ ਨਹੀਂ ਹੈ, ਆਰਾਮ ਨਾਲ ਤੁਸੀਂ ਗੁਰਦੁਆਰਾ ਜਾ ਸਕਦੇ ਹੋ, ਹੈ ਨਾ? ਉੱਥੇ ਤੁਸੀਂ ਦਰਸ਼ਨ ਕਰੋ, ਹੈ ਨਾ? ਔਰ ਗੁਰਪੁਰਬ ਆਪਣਾ ਮਨਾਓ, ਕੋਈ ਪ੍ਰੋਬਲਮ ਨਹੀਂ ਹੈ ਸ਼ਹਿਰ।
ਮੈਡਮ, ਜਿਹੜੀ ਬਾਡੀ ਆ, ਉਹ ਇੱਥੇ Phaghwara ਰੱਖੀ ਗਈ ਕਿ?
ਉਹ this is all part of investigation. ਤੁਸੀਂ ਸਾਡੇ ਤੋਂ ਉਹ ਸਵਾਲ ਨਾ ਨਹੀਂ, I can't reveal that, ਹੈ ਨਾ?
ਨਹੀਂ, ਕਹਿੰਦੇ ਜਲੰਧਰ ਵਗੈਰਾ shift
That is part of investigation. ਉਹ ਸਾਡਾ ਇੰਟਰਨਲ ਹੈਗਾ, ਆਪਾਂ ਜਿੱਦਾਂ ਇਨਵੈਸਟੀਗੇਸ਼ਨ ਕਰਦੇ ਹਾਂ, ਉਹੀ ਹੈ।
Thank you ma'am.